ਆਪਣੇ ਨਗਰ ਕੋਠਾ ਗੁਰੂ ਦੇ ਵਿੱਚ ਜੋ ਪੱਚੀ ਤਰੀਕ ਦੀ ਨਾ ਬਾਜੀ ਛੱਡੀ ਗਈ ਸੀਗੀ, ਅੱਜ ਦੂਸਰ ਪਈ ਆ ਛੱਬੀ ਤਰੀਕ ਨੂੰ। ਉਹਦੇ ਵਿੱਚ ਇੱਕ ਕਬੂਤਰ ਜਾਣੀ ਦੀ ਲਾਸਟ ਅਸੀਂ ਜਮਾ ਨਿਚੋੜ ਕਰਾ ਕੇ ਬਾਜੀ ਦਾ ਕੱਢਿਆ। ਇਸ ਬਾਜੀ ਦੇ ਵਿੱਚ ਸਾਡੇ ਸਹਿਯੋਗ ਦੇਣ ਵਾਲੇ ਲੀਡਰ ਬਹੁਤ ਸੀਗੇ, ਐਵੇਂ ਆਪਾਂ ਝੂਠ ਬੋਲੀ ਜਾਈਏ, ਕਿਉਂਕਿ ਆਮ ਪਾਰਟੀ ਦੇ ਆਪਾਂ ਨਾਂ ਨਹੀਂ ਲੈਂਦੇ ਕਿ ਕਿਸੇ ਦਾ ਵੀ ਮੁੜ ਕੇ ਇਤਰਾਜ਼ ਹੋ ਜਾਂਦਾ ਗਾ, ਕਿਉਂਕਿ ਸਾਰਿਆਂ ਨੇ ਸਾਡਾ ਸਹਿਯੋਗ ਦਿੱਤਾ। ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਆ, ਆਪਾਂ ਨਾਮ ਕਿਸੇ ਦਾ ਨਹੀਂ ਲੈ ਰਹੇ। ਤੇ ਵਿੱਚ ਸਾਨੂੰ ਬੰਦੇ ਇਹ ਕਹਿੰਦੇ ਸੀਗੇ ਵੀ ਬਾਜੀ ਹੋਣੀ ਨੀ ਗੀ, ਐ ਹੋ ਜੂ, ਜੋ ਹੋ ਜੂਗਾ, ਠੀਕ ਆ। ਅਸੀਂ ਬਾਜੀ ਕਰਵਾਈ ਆ, ਕਰਵਾ ਕੇ ਦੋ ਦਿਨ ਬਾਜੀ ਛਡਾਈ ਆ, ਅਸੀਂ ਇਨਾਮ ਵੀ ਵੰਡੇ ਆਗੇ, ਠੀਕ ਆ। ਜਿਨ੍ਹਾਂ ਨੇ ਸਾਡਾ ਸਹਿਯੋਗ ਕਰਿਆ ਉਹਨਾਂ ਦਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਆ। ਖਾਸ ਕਰਕੇ ਆਮ ਆਦਮੀ ਪਾਰਟੀ ਦੇ ਜੋ ਸਾਡੇ ਭਰਾ ਵੀ ਆ, ਉਹ ਲੀਡਰ ਨਹੀਂ ਸੀ, ਉਹਨਾਂ ਨੂੰ ਸਮਝਦੇ ਨਹੀਂ ਗੇ, ਸਾਡੇ ਤਾਂ ਉਹ ਭਰਾ ਆ ਗਏ, ਕਿਉਂਕਿ ਸਾਡਾ ਤਾਂ ਉਹ ਜਿੱਥੇ ਕਹਿ ਦਈਏ ਉੱਥੇ ਖੜਦੇ ਆ। ਸਾਨੂੰ ਤਾਂ ਉਹਨਾਂ ਦਾ ਇੰਨਾ ਸਹਿਯੋਗ ਸੀਗਾ, ਕਹਿੰਦੇ ਭਾਈ ਦੱਸ ਦਿਓ ਜਿੱਥੇ ਖੜਨਾ ਗਾ। ਪਾਰਟੀ ਬਾਈ ਤੋਂ ਉੱਪਰ ਉੱਠ ਕੇ ਉਹਨਾਂ ਨੇ ਸਾਡੀ ਮਦਦ ਕਰੀ ਆ। ਸਤਿਕਾਰ ਕਮੇਟੀ ਵੱਲੋਂ ਹੋਰ ਜਿੰਨੇ ਵੀ ਸਹਿਯੋਗ ਆ, ਅੰਗਹੀਣ ਗਊ ਅੰਗਹੀਣ ਗਊਸ਼ਾਲਾ ਦੇ ਵਿੱਚ ਅੰਗਹੀਣ ਗਊਸ਼ਾਲਾ ਦੇ ਵਿੱਚ ਸਾਡਾ ਪ੍ਰੋਗਰਾਮ ਸੀਗਾ, ਉੱਪਰ ਖੜੇ ਸੀਗੇ। ਤੇ ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ, ਅੱਜ ਇਹਨਾਂ ਨੇ ਰਾਵਣ ਕੋਠਾ ਗੁਰੂ ਨੂੰ ਪੈਸੇ ਪਹੁੰਚਾਏ ਆ, ਠੀਕ ਆ। ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਆ। ਮਾਤਾ ਖਾਸ ਕਰਕੇ ਆਹ ਜਿਹੜੀ ਜਗ੍ਹਾ ਤੇ ਹੁਣ ਇਸ ਟਾਈਮ ਅਸੀਂ ਖੜੇ ਆ, ਮਾਤਾ ਰਤਨ ਕੌਰ ਦੀ ਜਗ੍ਹਾ ਇਹ। ਇੱਥੇ ਨਾ ਤਾਂ ਮੀਂਹ ਆਇਆ, ਨਾ ਕੋਈ ਐਵੇਂ ਕਹਿ ਦਈਏ ਅਰਦਾਸ ਬੇਨਤੀ ਕੀਤੀ ਵੀ ਇੱਥੇ ਸਾਡੀ ਬਾਜੀ ਦੇ ਵਿੱਚ ਕੋਈ ਵਿਘਨ ਨਾ ਪਵੇ, ਤੇ ਸਾਡੇ ਐਵੇਂ ਕਹਿ ਦਈਏ ਵਿਘਨ ਪਿਆ ਵੀ ਨਹੀਂ। ਹੁਣ ਬਾਜੀ ਤੇ ਤਾਂ ਨਾ ਜਾਂਦੇ ਆਗੇ ਲੋਕ, ਆਪਾਂ ਨੂੰ ਆਪਣੇ ਨਗਰ ਨੂੰ ਲੋਕ ਪਤਾ ਕੀ ਕਹਿ ਕੇ ਗਏ ਆ, ਕਹਿੰਦੇ ਬਾਈ ਯਾਰ ਬਾਜੀ ਤਾਂ ਬਹੁਤ ਦੇਖਣਾ, ਬਾਜੀਆਂ ਬਹੁਤ ਦੇਖਣਾ, ਪਰ ਐਨੀ ਅੱਗ ਮੱਚ ਦੇ ਵਿੱਚ ਬਾਜੀ ਕਰਾਉਣੀ ਤੇ ਲੰਗਰ ਪ੍ਰਸ਼ਾਦ ਦਾ ਪ੍ਰਬੰਧ ਜਾਂ ਹੋਰ ਪ੍ਰਬੰਧ ਇੰਨਾ ਡਿਸਿਪਲਨ, ਕਹਿੰਦੇ ਯਾਰ ਕਿਸੇ ਬਾਜੀ 'ਚ ਨਹੀਂ ਦੇਖੇਗਾ, ਬਹੁਤ ਤਗੜੇ ਤਗੜੇ ਬੰਦਿਆਂ ਦੀਆਂ ਬਾਜ਼ੀਆਂ ਦੇਖੀਆਂ ਇਹਨਾਂ। ਤੇ ਸਾਰੀਆਂ ਸੰਗਤਾਂ ਦਾ, ਐਨ ਆਰ ਆਈ ਵੀਰਾਂ ਦਾ, ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਆਲਾ ਰਾਵਣਾ ਕੁਛ ਕਹਿਣਾ ਤਾਂ ਕਹਿ ਸਕਦਾ। ਹਾਂ ਬੋਲ।
ਚੁੱਪ ਹੁਣ ਦੁੱਧ ਨਹੀਂ ਕੱਟ ਕੇ।